ਹਰਿਆਣਾ ਸਰਕਾਰ ਵੱਲੋਂ ਵਾਹ-ਵਾਹ ਖੱਟਣ ਲਈ 84 ਦੇ ਪੀੜਤ ਪਰਿਵਾਰਾਂ ਨੂੰ ਨੌਕਰੀ ਦੇਣ ਦਾ ਕੀਤਾ ਗਿਆ ਐਲਾਨ ਹੁਣ ਨਾਇਬ ਸਰਕਾਰ ਦੇ ਗਲੇ ਦੀ ਹੱਡੀ ਬਣਦਾ ਜਾ ਰਿਹਾ ਹੈ, ਕਿਉਂਕਿ ਪੀੜਤ ਪਰਿਵਾਰਾਂ ਨੇ ਸਰਕਾਰ ਵੱਲੋਂ ਦਿੱਤੇ ਗਏ ਜੁਆਇਨਿੰਗ ਲੈਟਰ ਵਾਪਸ ਕਰਕੇ ਸਰਕਾਰ ਨੂੰ ਵੱਡੀ ਚੁਣੌਤੀ ਦਿੱਤੀ ਹੈ। ਪੀੜਤ ਪਰਿਵਾਰਾਂ ਨੂੰ ਇਨਸਾਫ ਅਤੇ ਸਰਕਾਰੀ ਨੌਕਰੀਆਂ ਦਿਵਾਉਣ ਵਾਸਤੇ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਦੇ ਪ੍ਰਧਾਨ ਦਰਸ਼ਨ ਸਿੰਘ ਘੋਲੀਆ ਨੇ ਰਾਸ਼ਟਰੀ ਪੱਧਰ ਤੇ ਸੰਘਰਸ਼ ਦਾ ਐਲਾਨ ਕੀਤਾ ਹੈ। ਉਹਨਾਂ ਵਫਦ ਦੇ ਰੂਪ ਵਿੱਚ ਰਾਜ ਸਭਾ ਦੇ ਮੈਂਬਰ ਸੰਤ ਸੀਚੇਵਾਲ ਨੂੰ ਮਿਲ ਕੇ ਪੀੜਤ ਪਰਿਵਾਰਾਂ ਦਾ ਮਾਮਲਾ ਪਾਰਲੀਮੈਂਟ ਵਿੱਚ ਉਠਾਉਣ ਦੀ ਮੰਗ ਕੀਤੀ ਹੈ। ਆਓ ਪਹਿਲਾਂ ਸੰਤ ਸੀਚੇਵਾਲ ਤੋਂ ਹੋਂਦ ਚਿੱਲੜ ਅਤੇ ਗੁੜਗਾਂਵ ਵਿੱਚ ਵਾਪਰੀਆਂ 1984 ਦੀਆਂ ਘਟਨਾਵਾਂ ਬਾਰੇ ਜਾਣ ਲੈਂਦੇ ਹਾਂ।
40 ਸਾਲ ਪਹਿਲਾਂ 2 ਨਵੰਬਰ ਸਵੇਰੇ 7:30 ਵਜੇ ਬੱਸਾਂ ਭਰ ਕੇ ਰੋਡਵੇਜ ਦੀਆਂ ਕੁਝ ਲੋਕ ਸਾਜ਼ਿਸ਼ ਤਹਿਤ ਆਏ ਤੇ ਉਹਨਾਂ ਨੇ, ਇਹ ਲੋਕ ਪਾਕਿਸਤਾਨ ਤੋਂ ਇੱਥੇ ਆਣ ਕੇ ਵਸੇ ਹੋਏ ਸੀ। ਇਹ ਪੂਰੀ ਇਹ ਢਾਣੀ ਵੱਜਦੀ ਸੀ, ਸਿੱਖਾਂ ਦੀ ਢਾਣੀ, ਜਿੰਨੇ ਵੀ ਇਹ ਪਰਿਵਾਰ ਨੇ ਇੱਥੇ, ਗੁਰਦੁਆਰਾ ਇੱਥੇ ਬਣਿਆ ਹੋਇਆ ਤੇ ਇੱਥੇ ਉਹਨਾਂ ਦੀ ਪੂਰੀ ਵਧੀਆ ਤਰੀਕੇ ਦੇ ਨਾਲ ਰਹਿ ਰਹੇ ਸੀ। ਉਹਨਾਂ ਨੂੰ ਕੋਈ ਪਤਾ ਨਹੀਂ ਸੀ ਸਵੇਰੇ ਵੀ 7:30 ਵਜੇ ਆ। 32 ਜੀ ਜਿਹੜੇ ਸੀਗੇ ਉਹ ਇੱਥੇ ਖੂਹ ਵਿੱਚ ਸੀਗਾ, ਖੂਹ 'ਚ ਸਿੱਟ ਕੇ ਉੱਤੇ ਤੇਲ ਪਾ ਕੇ ਉਹਨਾਂ ਨੂੰ ਅੱਗ ਲਾਤੀ। ਕੁਝ ਲੋਕ ਦੌੜ ਗਏ। ਇੱਥੇ ਦੱਸਦੇ ਇੱਕ ਬੱਚਾ, ਉਹਨੂੰ ਕੰਧ ਦੇ ਨਾਲ ਮਾਰ ਮਾਰ ਕੇ, ਛੋਟਾ ਬੱਚਾ ਸੀਗਾ, ਉਹਨੂੰ ਜਿਹੜਾ ਹੈ ਸ਼ਹੀਦ ਕੀਤਾ। ਘਿਨਾਉਣਾ ਕਾਰਜ ਕੀਤਾ। ਉਹਨਾਂ ਤੇ ਕੋਈ ਕਾਰਵਾਈ ਪੂਰੀ ਨਹੀਂ ਹੋਈ, ਇਨਸਾਫ ਨਹੀਂ ਮਿਲਿਆ। ਸਿੱਖਾਂ ਦੀ ਨਸਲਕੁਸ਼ੀ ਹੋਈ। ਸੋ ਇਹ ਜੋ ਕੁਝ ਹੋਇਆ, ਇਹ ਬੜਾ ਦੁਖਦਾਈ ਸੀ। ਕਿਸੇ ਦਾ ਕੋਈ ਦੋਸ਼ ਨਹੀਂ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ, ਅਚਨਚੇਤ ਆਪਦੇ ਘਰਾਂ 'ਚ ਵਸਦੇ ਸੀ, ਗੁਰਦੁਆਰੇ ਨੂੰ ਸਾੜ ਦਿੱਤਾ ਗਿਆ। ਸੋ ਇਸ ਏਰੀਆ ਦੇ ਵਿੱਚ ਦੱਸਦੇ ਆ ਕਿ 257 ਘਰ ਜਿਹੜੇ ਹੈਗੇ ਆ, ਉਹ ਸਾੜੇ ਗਏ, 16 ਫੈਕਟਰੀਆਂ ਨੂੰ ਅੱਗ ਲਾਈ ਗਈ। ਜਿੱਥੇ ਜਿੱਥੇ ਵੀ ਨੇੜੇ ਨੇੜੇ ਸਿੱਖਾਂ ਦੇ ਘਰ ਸੀ ਜਾਂ ਜਿਨ੍ਹਾਂ ਨੂੰ ਪਤਾ ਸੀਗਾ, ਇਹ ਸਾਰਾ ਕੁਝ ਜਾਣ ਬੁੱਝ ਕੇ ਜਿਹੜਾ ਹੈਗਾ ਇੱਕ ਪੂਰੇ ਘਿਨਾਉਣੇ ਜਿਹੜਾ ਹੈਗਾ ਤਰੀਕੇ ਦੇ ਨਾਲ ਇਹ ਸਾਰਾ ਕੁਝ ਹੋਇਆ। ਇਹ ਇੱਕ ਸਮਝ ਲਓ ਕਿ ਐਡਾ ਵੱਡਾ ਕਾਂਡ ਹੋਇਆ ਜਿਹੜਾ ਕਿ ਹਜੇ ਤੱਕ ਇਨਸਾਫ ਲਈ ਤਰਸ ਰਿਹਾ। 12 ਜੀ ਜਿਹੜੇ ਸੀਗੇ ਉਹ ਇਹਦੇ ਵਿੱਚ ਸ਼ਹੀਦ ਹੋ ਗਏ। ਇੱਕ ਲੜਕੀ ਬਚੀ ਆ, ਉਹ ਵੀ ਕਿਤੇ ਰਿਸ਼ਤੇਦਾਰਾਂ ਦੇ ਗਈ ਹੋਈ ਸੀ। ਸਾਰੇ ਦਾ ਸਾਰਾ ਪਰਿਵਾਰ ਜਿਹੜਾ ਸ਼ਹੀਦ ਹੋ ਗਿਆ।
ਹੋਂਦ ਚਿੱਲੜ ਇਨਸਾਫ ਕਮੇਟੀ ਦੇ ਪ੍ਰਧਾਨ ਦਰਸ਼ਨ ਸਿੰਘ ਘੋਲੀਆ ਨੇ ਸਪਸ਼ਟ ਕੀਤਾ ਹੈ, 14 ਫਰਵਰੀ ਨੂੰ ਦਿੱਲੀ ਵਿਖੇ ਮੀਟਿੰਗ ਕਰਕੇ ਤਿੱਖੇ ਸੰਘਰਸ਼ ਦੀਆਂ ਤਰੀਕਾਂ ਦਾ ਐਲਾਨ ਕੀਤਾ ਜਾਵੇਗਾ।
ਉਹਨਾਂ ਦਾ ਐਲਾਨ ਹੈ ਕਿ ਉਹ ਪਹਿਲਾਂ ਦੀ ਤਰ੍ਹਾਂ ਪੀੜਤ ਪਰਿਵਾਰਾਂ ਦੇ ਲਈ ਹਿੱਕ ਡਾਹ ਕੇ ਲੜਨਗੇ, ਭਾਵੇਂ ਉਹਨਾਂ ਨੂੰ ਜੇਲ੍ਹ ਕਿਉਂ ਨਾ ਜਾਣਾ ਪਵੇ। ਉਹ ਇਨਸਾਫ ਲੈ ਕੇ ਰਹਿਣਗੇ। ਇਨਸਾਫ ਲਈ ਵਿੱਢੇ ਜਾਣ ਵਾਲੇ ਸੰਘਰਸ਼ ਬਾਰੇ ਹੋਂਦ ਚਿੱਲੜ ਸਿੱਖ ਇਨਸਾਫ ਕਮੇਟੀ ਦੇ ਪ੍ਰਧਾਨ ਦਰਸ਼ਨ ਸਿੰਘ ਘੋਲੀਆ ਤੋਂ ਜਾਣ ਲੈਂਦੇ ਹਾਂ।
ਕਿਉਂਕਿ ਪਿਛਲੇ ਸਮੇਂ ਹਰਿਆਣਾ ਸਰਕਾਰ ਨੇ ਜੋ ਆਪਣੇ ਵਾਅਦੇ ਕਰਕੇ ਵੀ ਅਸੀਂ ਪੱਕੀਆਂ ਨੌਕਰੀਆਂ ਦੇਵਾਂਗੇ, ਤੇ ਵੱਡੇ ਵੱਡੇ ਬੋਰਡ ਲਾ ਕੇ 6 ਮਹੀਨੇ ਮਸ਼ਹੂਰੀਆਂ ਕਰਕੇ, ਪਰ 24 ਤਰੀਕ ਨੂੰ ਪੰਚਕੂਲੇ ਵਿਖੇ ਹਰਿਆਣਾ ਦੀ ਸੈਣੀ ਸਰਕਾਰ ਨੇ ਜੋ ਪੀੜਤ ਸੀ, ਪੀੜਤਾਂ ਨਾਲ ਕੋਝਾ ਮਜ਼ਾਕ ਆ ਤੇ ਨਮੋਸ਼ੀ ਭਰੀ ਇੱਕ ਹਾਰ ਆ ਸਰਕਾਰ ਦੀ ਵੀ, ਕਿਉਂਕਿ ਇਹਨਾਂ ਨੂੰ ਇੱਕ ਅਸੀਂ ਮਾਣਯੋਗ ਹਾਈ ਕੋਰਟ ਦੇ ਰਿਟ ਦਾਇਰ ਕਰ ਰਹੇ ਹਾਂ, ਜੋ 2006 ਦੇ ਵਿੱਚ ਕੇਂਦਰ ਸਰਕਾਰ ਵੱਲੋਂ ਸੰਸਦ ਭਵਨ ਦੇ ਵਿੱਚ ਮਤਾ ਪਾਸ ਕੀਤਾ ਗਿਆ ਸੀ ਵੀ 1984 ਦੇ ਪੀੜਤ ਪਰਿਵਾਰਾਂ ਨੂੰ ਇੱਕ ਪੈਕੇਜ ਦਿੱਤਾ ਜਾਊਗਾ, ਜਿਸ ਵਿੱਚ ਸਰਕਾਰੀ ਨੌਕਰੀ, ਪਲਾਟ, ਪੈਨਸ਼ਨਾਂ ਸਮੇਤ। ਉਹ ਅਸੀਂ ਜਿਹੜਾ ਪੈਕੇਜ ਲੈਣ ਲਈ ਹਾਈ ਕੋਰਟ ਵਿਖੇ ਜਾਵਾਂਗੇ ਤੇ ਇਹ ਜਿਹੜੇ ਨੌਕਰੀ ਨਿਯੁਕਤੀ ਪੱਤਰ ਹੈ, ਇਹ ਅਸੀਂ ਅੱਜ ਸਾਰੇ ਸਰਕਾਰ ਨੂੰ ਅੱਜ ਹੀ ਵਾਪਸ ਕਰ ਰਹੇ ਹਾਂ। ਤਿੱਖੇ ਸੰਘਰਸ਼ ਦਾ ਅਸੀਂ ਐਲਾਨ ਕਰਦੇ ਹਾਂ ਵੀ ਅਸੀਂ ਜਿਹੜੀਆਂ ਇਹ ਨੌਕਰੀਆਂ ਦੇ ਪੱਤਰ ਅੱਜ ਵਾਪਸ ਕੀਤੇ ਆ ਔਰ ਅਸੀਂ ਜਲਦੀ ਹੀ ਥੋੜ੍ਹੇ ਸਮਾਂ ਸਰਕਾਰ ਨੂੰ ਉਡੀਕ ਕੇ, ਕਿਉਂਕਿ ਪੀੜਤ ਕਹਿੰਦੇ ਅਸੀਂ ਹੁਣ ਵਾਰ-ਵਾਰ ਇਕੱਠੇ ਨਹੀਂ ਹੋਣਾ, ਕਿਰਾਇਆ ਲੱਗ ਜਾਣਾ, ਕਈਆਂ ਪੀੜਤਾਂ ਕੋਲ ਤਾਂ ਕਿਰਾਇਆ ਵੀ ਹੈ ਨਹੀਂ। ਔਰ ਕਈ ਪੀੜਤ ਬਹੁਤ ਸਿਆਣੇ, 67, 68 ਸਾਲ ਦੇ, ਸਾਡੇ ਰਾਮ ਸਿੰਘ ਜੋ ਸੀਨੀਅਰ ਆ, ਗੁਰਜੀਤ ਸਿੰਘ ਜੀ, ਗੋਪਾਲ ਸਿੰਘ ਜੀ ਤੇ ਭਜਨ ਸਿੰਘ ਜੀ ਹਨੂਮਾਨਗੜ੍ਹ ਤੋਂ ਆਏ ਆ, ਪਰਮਜੀਤ ਸਿੰਘ ਉੱਤਰ ਪ੍ਰਦੇਸ਼ ਤੋਂ ਰਹਿੰਦੇ ਆ, ਉੱਥੋਂ ਆਏ ਆ। ਕਾਫੀ ਜਿਹੜੇ ਪੀੜਤ ਆ, ਉਹ ਕਾਫੀ ਸਰਕਾਰ ਵੱਲੋਂ ਉਹਨਾਂ ਦਾ ਗੁੱਸਾ। ਪਰ ਅਸੀਂ ਇੱਕ ਕਾਨੂੰਨੀ ਰਾਏ ਨਾਲ ਔਰ ਸਾਰਿਆਂ ਦੀ ਸਲਾਹ ਨਾਲ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਖਿਲਾਫ ਧਰਨਾ ਲਾਉਣਾ ਪਵੇ, ਚਾਹੇ ਉਹਨਾਂ ਦੀ ਰਿਹਾਇਸ਼ ਤੇ ਸਾਨੂੰ ਹਰਿਆਣੇ ਲਾਉਣਾ ਪਵੇ, ਕਿਉਂਕਿ ਜਿਹੜਾ ਅੰਦੋਲਨ ਆ ਹੁਣ ਕਾਫੀ ਪੀੜਤਾਂ 'ਚ ਨਿਰਾਸ਼ਤਾ ਵੀ ਇਹ ਅੰਦੋਲਨ ਇੱਕ ਵੱਡੇ ਪੱਧਰ ਤੇ ਇੱਕ ਤਿੱਖੇ ਸੰਘਰਸ਼ ਦਾ ਰੂਪ ਧਾਰ ਜਾਣਾ, ਕਿਉਂਕਿ ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੀਆਂ ਗੁਰਦੁਆਰਿਆਂ, ਸਾਰੀਆਂ ਹਮ ਖਿਆਲੀ ਜਥੇਬੰਦੀਆਂ ਨੇ ਮੀਟਿੰਗ ਕਰ ਰਹੇ ਆ ਔਰ ਜਿਹੜੇ ਜਿਹੜੇ ਪੀੜਤ ਆ ਸਾਡੇ ਨਾਲ ਵੱਖ ਵੱਖ ਸਟੇਟਾਂ ਤੋਂ, ਆਪਦੇ ਇਲਾਕੇ ਦੇ ਵਿੱਚ ਸੰਸਦ ਮੈਂਬਰਾਂ ਨੂੰ ਇੱਕ ਮੰਗ ਪੱਤਰ ਦੇਣਗੇ ਔਰ ਯਾਦ ਕਰਾਉਣਗੇ ਵੀ ਸਰਕਾਰ ਨੇ ਵਾਅਦਾ ਕਰਕੇ ਸਾਨੂੰ ਜਿਹੜੇ ਆ ਉਹ ਪ੍ਰਾਈਵੇਟ ਨੌਕਰੀਆਂ ਇੱਕ ਦੇ ਦਿੱਤੀਆਂ, ਜਿਹਦੇ ਨਾਲ ਸਾਡੇ ਬੱਚਿਆਂ ਦਾ ਗੁਜ਼ਾਰਾ ਹੋ ਨਹੀਂ ਸਕਦਾ, ਛੋਟੀਆਂ ਨੌਕਰੀਆਂ ਦੇ ਦਿੱਤੀਆਂ, ਕਿਉਂਕਿ 42 ਸਾਲਾਂ ਬਾਅਦ ਵੀ ਪੀੜਤਾਂ ਦੇ ਸਿੱਖਾਂ ਨੂੰ ਇਨਸਾਫ ਨਾ ਮਿਲਣਾ ਇੱਕ ਬਹੁਤ ਵੱਡਾ ਉਹਦੇ ਭਾਰਤ ਦੇਸ਼ ਦੇ ਵਿੱਚ ਰਹਿੰਦਿਆਂ ਬੇਇਨਸਾਫੀ ਆ। 41 ਸਾਲਾਂ ਬਾਅਦ ਕੁਝ ਸਾਨੂੰ ਆਸ ਬੱਝੀ ਸੀ ਜਦੋਂ ਤਿੰਨ ਬੰਦਿਆਂ ਨੂੰ 1984 ਦਿਆਂ ਨੂੰ ਸੀਬੀਆਈ ਦੀ ਕ੍ਰਾਈਮ ਬ੍ਰਾਂਚ ਨੇ ਕਾਫੀ ਜੱਦੋਜਹਿਦ ਕਰਕੇ ਸਜ਼ਾ ਸੁਣਾਈ ਸੀ ਮਾਨਯੋਗ ਜਸਟਿਸ ਨੇ, ਤੇ ਅੱਜ ਵੀ ਕਈ ਬੰਦੇ ਜੇਲ੍ਹ ਦੇ ਵਿੱਚ ਆ। ਪਰ 41 ਸਾਲਾਂ ਬਾਅਦ ਸੱਜਣ ਕੁਮਾਰ ਨੂੰ ਜਦੋਂ ਸਜ਼ਾ ਮਿਲੀ ਸੀ ਤਾਂ ਸਾਰੇ ਪੀੜਤਾਂ ਨੂੰ ਬਹੁਤ ਵੱਡੀ ਆਸ ਬੱਝੀ ਸੀ ਵੀ ਹੁਣ ਸਾਨੂੰ ਇਨਸਾਫ ਮਿਲੂਗਾ। ਕਈ ਇਨਸਾਫ ਨੂੰ ਉਡੀਕਦੇ ਉਡੀਕਦੇ ਰੱਬ ਨੂੰ ਪਿਆਰੇ ਹੋ ਗਏ ਆ। ਹੁਣ ਅਸੀਂ ਐਲਾਨ ਕਰਦੇ ਹਾਂ ਹੁਣ ਜਿਹੜਾ ਸਿੱਖ ਇਨਸਾਫ ਕਮੇਟੀ ਦੇ ਪੀੜਤਾਂ ਵੱਲੋਂ ਵੀ ਹੁਣ ਅਸੀਂ ਟਿਕ ਕੇ ਨਹੀਂ ਬੈਠਾਂਗੇ, ਅਸੀਂ ਸੰਘਰਸ਼ ਕਰਾਂਗੇ। ਚਾਹੇ ਸਾਨੂੰ ਜਦੋਂ ਸੰਸਦ ਭਵਨ ਸ਼ੁਰੂ ਹੋਣੀ ਆ ਜਨਵਰੀ ਦੇ ਲਾਸਟ ਹਫ਼ਤੇ, ਕਈ ਰਾਜ ਸਭਾ ਮੈਂਬਰਾਂ ਤੇ ਪੰਥਕ ਚਿਹਰਿਆਂ ਨਾਲ ਹਰਿਆਣੇ ਨਾਲ ਸਾਡੀ ਗੱਲਬਾਤ ਹੋਈ ਆ। ਅਸੀਂ ਜੰਤਰ ਮੰਤਰ ਤੋਂ ਸ਼ੁਰੂ ਕਰਕੇ ਸੰਸਦ ਭਵਨ ਦੇ ਵਿੱਚ ਧਰਨਾ ਦੇਵਾਂਗੇ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦੇਵਾਂਗੇ, ਯਾਦ ਕਰਾਵਾਂਗੇ ਵੀ 42 ਸਾਲਾਂ ਬਾਅਦ ਪੀੜਤਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। 42 ਸਾਲਾਂ ਬਾਅਦ ਇਹ ਪੀੜਤ ਇਨਸਾਫ ਤੋਂ ਕੋਹਾਂ ਦੂਰ ਆ। ਜਿਹੜਾ ਅੱਜ ਦਾ ਸਾਡਾ ਵਿਸ਼ਾ ਸੀਗਾ, ਇਹ ਨੌਕਰੀਆਂ ਸੰਬੰਧੀ ਸੀ। ਵੈਸੇ ਅਸੀਂ ਸਾਰੇ ਪੀੜਤਾਂ ਨੇ ਇਹ ਸਲਾਹ ਕੀਤੀ ਹੈ, ਵਕੀਲ ਸਾਹਿਬ ਆ, ਵੀ ਜਿਵੇਂ ਦੂਜੇ ਰਾਜਾਂ ਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣ ਕੇ ਪੂਰਨ ਇਨਸਾਫ ਮਿਲ ਗਿਆ, ਦੋਸ਼ੀਆਂ ਨੂੰ ਸਜ਼ਾਵਾਂ ਮਿਲ ਗਈਆਂ, ਪੱਕੀਆਂ ਨੌਕਰੀਆਂ ਮਿਲ ਗਈਆਂ, ਇਸੇ ਤਰ੍ਹਾਂ ਹਰਿਆਣਾ ਦੇ ਵਿੱਚ ਵੀ ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ, ਕੇਂਦਰ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਹਰਿਆਣੇ ਦੇ ਵਿੱਚ ਵੀ ਸਪੈਸ਼ਲ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਕੇ ਉਸ ਦੇ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਜੋ ਉਸ ਸਮੇਂ ਦੇ ਟੀਪੀ ਗਰਗ ਕਮਿਸ਼ਨ ਨੇ ਲਿਖਿਆ ਜੀ ਆਪਦੇ 134 ਨੰਬਰ ਪੇਜ ਤੇ, ਉਸ ਸਮੇਂ ਦੇ ਡੀਸੀ, ਐਸਡੀਐਮ, ਐਸਐਸਪੀ ਰਾਮ ਕੁਮਾਰ, ਰਾਮ ਭੁਜ, ਸੁਰਿੰਦਰ ਕੁਮਾਰ, ਵੀ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਪਰ ਹਜੇ ਤੱਕ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲੀਆਂ। ਉਹਨਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਜਾਣ ਔਰ ਉਹਨਾਂ ਤੇ ਕੇਸ ਦੁਬਾਰਾ ਰੀਓਪਨ ਕਰਕੇ ਸੱਜਣ ਕੁਮਾਰ ਵਾਂਗੂ ਮੁਕੱਦਮੇ ਦਰਜ ਕਰਾ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇ ਔਰ ਪੀੜਤਾਂ ਨੂੰ ਪੂਰਨ ਇਨਸਾਫ ਦਿੱਤਾ ਜਾਵੇ। ਇਹ ਅਸੀਂ ਅੱਜ ਸਰਕਾਰ ਨੂੰ ਅਪੀਲ ਕਰਦੇ ਹਾਂ। ਨਹੀਂ, ਅਸੀਂ ਜਲਦੀ ਹੀ, ਹੁਣ ਅਸੀਂ ਮੀਟਿੰਗ ਨਹੀਂ ਕਰਨੀ, ਅਸੀਂ ਅਖਬਾਰਾਂ ਦੇ ਵਿੱਚ ਹੀ ਸਟੇਟਮੈਂਟ ਦੇਵਾਂਗੇ ਔਰ ਅਸੀਂ ਇਹਦਾ ਐਲਾਨ ਕਰਾਂਗੇ ਵੀ ਤਰੀਕਾਂ ਦਾ ਵੀ ਕਿੱਦਣ ਅਸੀਂ ਸੀਐਮ ਦਾ ਘਿਰਾਓ ਚੰਡੀਗੜ੍ਹ ਕਰਨਾ ਜਾਂ ਅਸੀਂ ਹਰਿਆਣੇ ਜਿਹੜੀ ਰਿਹਾਇਸ਼ ਆ ਉੱਥੇ ਲਗਾਤਾਰ, ਕਿਉਂਕਿ ਪੀੜਤ ਇੰਨੀ ਨਿਰਾਸ਼ਤਾ ਵੀ ਆਪਾਂ ਲਗਾਤਾਰ ਜਿਹੜਾ ਸੰਘਰਸ਼ ਆ, ਅਸੀਂ ਮਰਨ ਵਰਤ ਨੂੰ ਵੀ ਤਿਆਰ ਆ। ਹਰ ਤਰ੍ਹਾਂ ਦੇ ਅਸੀਂ ਉਹਨਾਂ ਆਪਦੇ ਬੱਚਿਆਂ ਨੂੰ, ਪਹਿਲਾਂ ਵੀ ਅਸੀਂ ਮਰਦੇ ਵੇਖ ਲਿਆ, ਪਰ ਹੁਣ ਅਸੀਂ ਇੰਨੇ ਬੱਚੇ ਪੜ੍ਹਾਏ ਆ ਔਰ ਕਿਸੇ ਦੇ ਮਾਮੇ ਨੇ, ਕਿਸੇ ਦੀ ਭੂਆ ਫੁੱਫੀ ਨੇ ਐਮਏ ਬੀਏ, ਯੋਗਤਾ ਮੁਤਾਬਕ ਸਰਕਾਰ ਨੇ ਨੌਕਰੀਆਂ ਨਹੀਂ ਦਿੱਤੀਆਂ। ਔਰ ਸਰਕਾਰ ਇਹ ਤੇ ਮੁੜ ਵਿਚਾਰ ਕਰ ਰਹੀ ਹਰਿਆਣਾ ਦੀ ਸੈਣੀ ਸਰਕਾਰ, ਔਰ ਪੀੜਤਾਂ ਨੂੰ ਪੱਕੀਆਂ ਨੌਕਰੀਆਂ ਦਿੱਤੀਆਂ ਜਾਣ ਅਤੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾ ਕੇ ਜਿਹੜੇ ਆ ਸਾਨੂੰ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਔਰ ਪੀੜਤਾਂ ਨੂੰ ਪੂਰਨ ਇਨਸਾਫ ਦਿੱਤਾ ਜਾਵੇ।